ਮੈਂ ਅੱਜ ਤਾਈਂ ਮੈਂ ਇਹ ਨਹੀਂ ਦੇਖਿਆ ਵੀ ਗੋਰੂ ਕਿਸੇ ਨੇ ਬੰਦ ਕਰਤਾ। ਬਹੁਤ ਤਗੜੀਆਂ ਰੇਡਾਂ ਪਾ ਹੁਣ ਤੱਕ ਵੀ ਖੇਡਦੇ ਆ, ਦੇਖ ਲਾ 2017 18 ਸਾਲ ਹੋ ਗਏ ਵੀ ਪੂਰਾ ਜਾਣੀ ਸਿਰੇ ਦੇ ਆ। ਨਾਲੇ ਦੇਖ ਲਓ ਜਿਹੜਾ ਕਨੇਡਾ ਰਹਿੰਦਾ, ਮੈਂ ਕਹਿੰਦਾ ਪਹਿਲਾ ਪਲੇਅਰ ਆ ਗੋਰੂ ਐ ਜਿਹਾ ਜਿਹੜਾ 18 ਸਾਲ ਕਨੇਡਾ ਰਹਿ ਕੇ ਖੇਡਿਆ ਹੋਇਆ ਵਾ। ਨਹੀਂ ਕਹਿ ਦਿੰਦੇ ਆ ਵੀ ਇੱਕ ਸਾਲ ਕਨੇਡਾ ਖੇਡ ਕੇ ਰਹਿ ਕੇ ਕਹਿ ਦਿੰਦੇ ਆ ਵੀ ਉੱਥੇ ਕੰਮ ਕਰਨਾ ਪੈਂਦਾ, ਵੀ ਡਾਊਨ ਪੈ ਜਾਂਦਾ, ਉਦੋਂ ਵੀ ਵਾਧਾ ਤੁਰਿਆ ਜਾਂਦਾ ਉਹ। ਹਜੇ 4-5 ਸਾਲ ਹੋਰ ਖੇਡੂ ਉਹ।
ਮਾਰਦਾ ਨਾ ਪੁੱਠੇ ਹੱਥ।
ਹਾਂ, ਉਹਦਾ ਵੀ ਕੋਈ ਵੱਡਾ ਯਾਰ ਵੱਡਾ ਸਨਮਾਨ ਹੋਣਾ ਚਾਹੀਦਾ ਉਹ ਪਲੇਅਰ ਦਾ, ਜਿਹੜਾ ਪਹਿਲਾ ਪਲੇਅਰ ਹੋਇਆ ਜਿਹੜਾ ਵੀ 18-19 ਸਾਲ ਪੂਰਾ ਟੌਪ ਤੇ ਖੇਡਦਾ, ਨਾਲੇ ਉਹ ਵੀ ਪੂਰਾ ਦਸਾਂ ਪਲੇਅਰਾਂ 'ਚ ਖੇਡਦਾ, ਪਹਿਲਿਆਂ 'ਚ ਰੇਡਰਾਂ 'ਚ।
ਅੱਜ ਤੱਕ ਜਿੰਨੀ ਕਬੱਡੀ ਖੇਡੀ ਆ ਵੀਰੇ, ਉਹ ਬੰਦੇ ਨੇ ਪਹਿਲੇ 10ਾਂ 'ਚ ਹੀ ਖੇਡੀ ਆ।
ਹਾਂ ਹਾਂ, ਦਸਾਂ 'ਚ ਹੀ ਖੇਡੀ ਆ। ਇਨਸਾਨ ਵੀ ਬਹੁਤ ਵਧੀਆ ਉਹ।
ਕੋਈ ਐਂ ਨਹੀਂ ਕਹਿ ਸਕਦਾ ਵੀ ਮੈਂ ਗੁਰੂ ਜਾਂ ਬੰਦ ਕਰਤਾ ਜਾਂ ਗੁਰੂ।
ਨਾ ਨਾ, ਅੱਜ ਤਾਈਂ ਕੋਈ ਹੋਇਆ ਹੀ ਨਹੀਂ ਹੈਗਾ ਵੀ ਗੁਰੂ ਕਦੇ ਬੰਦ ਹੋ ਗਿਆ। ਨਾ ਮੈਂ ਉਹ ਕਦੇ ਅਣਫਿੱਟ ਦੇਖਿਆ, ਨਾ ਐ ਨਹੀਂ ਹੈਗਾ ਕਦੇ ਬਹਾਨੇ ਲਾਉਂਦਾ ਜਾਂ ਹੋਰ, ਵੱਧ ਵੱਧ ਕੇ ਕਬੱਡੀਆਂ ਮਾਰਦਾ ਉੱਤੋਂ ਦੀ।
ਜਿੱਦੇ ਫਿਰ ਕਬੱਡੀ ਪਾਉਣੀ ਹੁੰਦੀ ਆ, ਫਿਰ ਤਾਂ ਵੱਧ ਵੱਧ ਜਾਂਦਾ, ਨਾਲ ਦਿਆਂ ਨੂੰ ਵੀ ਖੜਾ ਦਿੰਦਾ।
ਹਾਂ, ਉਹ ਤੋਂ ਵੱਧ ਵੱਧ ਮਾਰਦਾ। ਹਾਂ, ਇੱਥੇ ਵੀ ਪਿੰਡ ਵਾਰ 'ਚ ਜਦੋਂ ਮੈਂ ਕਹਿ ਦਿੰਦਾ ਸੀ ਉਹਨੂੰ ਵੀ ਆਪਾਂ ਖੇਡਣਾ ਹੀ ਖੇਡਣਾ ਉੱਥੇ, ਤਾਂ ਮੈਂ ਬਿਮਾਰ ਹੁੰਦਾ ਕੁਛ ਮਰਜ਼ੀ ਹੁੰਦਾ ਸੀ, ਉਹਨੇ ਤੁਰ ਪੈਣਾ। ਉਹਨੇ ਕਹਿਣਾ ਜਾਣੋ ਨੇ ਕਿਹਾ ਵੀ ਖੇਡਣਾ ਹੀ ਆ ਚੱਲ।
ਕਿਉਂਕਿ ਤੁਸੀਂ ਤਾਂ ਵੀਰੇ ਬਾਈ ਹੁਣਾਂ ਨਾਲ ਲੰਬਾ ਸਮਾਂ ਨਾਲ ਰਹੇ ਹੋ, ਲੰਬਾ ਸਮਾਂ ਕਬੱਡੀ ਖੇਡੀ ਆ ਨਾ।
ਹਾਂ ਬਹੁਤ, ਹਾਂ ਉਹ ਤਾਂ 2007 ਦੇ ਵਿੱਚ ਖੇਡਣ ਲੱਗ ਗਿਆ ਸੀ ਗੁਰੂ।
ਹੁਣ ਤਾਂ ਵੀਰੇ ਮੰਨ ਕੇ ਚਲੋ ਵੀ ਰਾਏਕੋਟ ਏਰੀਏ ਦੀ ਕਬੱਡੀ 'ਚ ਦੁਬਾਰਾ ਬੰਦੇ ਨੇ ਜਾਨ ਪਾ ਤੀ,
ਹਾਂ, ਦੁਬਾਰੇ ਜਾਨ ਹੀ ਪਹਿਲਾਂ ਇਹਦੀ ਸਿਰ ਤੇ ਹੀ ਜਾਨ ਪਈ ਹੋਈ।
ਕਿਉਂਕਿ ਬਹੁਤ ਵੱਡਾ ਰੇਡਰ ਆ ਵੀਰੇ।
ਕਿੰਨਾ ਹਾਂ ਬਹੁਤ, ਹਾਂ।
ਅੱਜ ਕੱਲ੍ਹ ਬੰਦੇ ਜ਼ਿਕਰ ਕਰਦੇ ਆ, ਕਮੈਂਟਾਂ 'ਚ ਦੇਖਣ ਵਾਲੇ ਹੁੰਦੇ ਆ,
ਕੋਈ 7 ਕੋਈ 1 ਸਾਲ 2 ਸਾਲ ਖੇਡ ਕੇ ਲੱਭਦਾ ਨਹੀਂ ਹੈਗਾ, ਹੁਣ ਦੇਖ ਲਓ 18 ਸਾਲ ਹੋ ਗਏ।
ਉਹ ਵੀ ਪੀਕ ਟਾਈਮ 'ਤੇ।
ਹਾਂ, ਉਹ ਵੀ ਪੀਕ ਤੇ। ਹਾਂ।
ਬਾਈ ਹੁਣਾਂ ਨਾਲ ਬਹੁਤ ਪਿਆਰ ਆ ਹਨਾ ਤੁਹਾਡਾ ਵੀ ਵੀਰੇ।
ਹਾਂ ਬਹੁਤ, ਹਾਂ।